ਵਿਚਨamentos ਆ ਤੇਰਾ ਬਦਰੀ ਤੋਂ ਜਿਹੜਾ ਚਾਰਿਆ ਸੋ ਉਹਦੇ ਬਾਰੇ ਅੱਜ ਜਿਹੜੀ ਆ ਚਰਚਾ ਕੀਤੀ ਆ ਕਿਉਂਕਿ ਸਰਕਾਰ ਬਿਲਕੁਲ ਸੁੱਤੀ ਪਈ ਆ ਸਰਕਾਰ ਦੇ ਕੰਨ ਬੰਦ ਹੋਏ ਪਏ ਆ ਉਹਦੇ ਸੰਦਰਭ ਦੇ ਵਿੱਚੋਂ ਜੇਕਰ ਸਰਦਾਰ ਜਨਜੀਤ ਸਿੰਘ ਡੱਲੇਵਾਲ ਹੋਣਾ ਨਹੀਂ ਅੱਜ 23 ਦਿਨ ਹੋ ਗਏ ਉਹਨੇ ਮਰਨਵਾਤ ਰੱਖਿਆ ਹੋਇਆ ਤੇ ਸਰਕਾਰ ਫਿਰ ਵੀ ਜਿਹੜੀ ਆ ਕੋਈ ਮੀਟਿੰਗ ਨਹੀਂ ਬੁਲਾ ਰਹੀ ਜੇਕਰ ਕੇਐਮਐਮ ਦੇ ਸਾਥੀਆਂ ਦਾ ਜਿਹੜਾ ਆ 101 ਕਿਸਾਨ ਦਿੱਲੀ ਵੱਲ ਫੈਦਲ ਕੂਚ ਕਰਨ ਦੀ ਗੱਲ ਕਰਦੇ ਆ ਤੇ ਫਿਰ ਵੀ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤੇ ਸੋ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਆ ਕੋਲ ਸਰਦਾਰ ਜੋਗਿੰਦਰ ਸਿੰਘ ਉਗਰਾਹਨ ਸਰਕਾਰ ਮਨਜੀਤ ਸਿੰਘ ਧਨੇਰ ਮੈਂ ਜੰਗਵੀਰ ਸਿੰਘ ਚੋਹਾਨ ਤੇ ਫਰਮਾਨ ਸੇ ਵੀ ਸੱਧੂ ਹੁਣ ਅਭਿਪਤਾ ਦੀ ਹੇਠ ਹੋਈ ਹੈ ਸੋ ਮੈਂ ਜਗਿੰਦਰ ਸਿੰਘ ਉਗਰਾਹਾਂ ਜੀ ਨੂੰ ਬੇਨਤੀ ਕਰਦਾ ਕਿ ਉਹ ਆਪ ਦੇ ਰੂਪ ਰੂਪ ਹੋਣ ਰੈਸਲਰ ਸਾਥੀਓ ਤੁਸੀਂ ਬਹੁਤ ਆਮਨੇ ਹੋ ਇਹ ਗੱਲ ਸੁਣਨ ਬਾਅਦ ਤੇ ਕਿ ਐਸ ਕੇ ਪੰਜਾਬ ਨੇ ਕੀ ਕੀ ਫੈਸਲੇ ਲਏ ਨੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਐਸਕੇਮ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ ਆਲ ਇੰਡੀਆ ਐਸਕੇਮ ਦਾ 파ਟ ਹੈ ਅਸੀਂ ਜੋ ਵੀ ਕਰਦੇ ਆ ਸਾਨੂੰ ਲੋਥੋਂ ਸਹਿਰ ਕਰਦੀ ਹੈ ਆ ਐਸਕੇਮ ਆਲ ਇੰਡੀਆ ਜਾਂ ਜਿੱਥੇ ਜਿੱਦੀ ਕੋਆਰਡੀਨੇਸ਼ਨ ਕਮੇਟੀ ਹੈ ਉਹਦੀ ਲਾਈਨ ਸਹਿਰ ਨਾਲ ਹੀ ਅਸੀਂ ਫੈਸਲੇ ਕਰਦੇ ਜੇ ਮੋਰਚੇ ਨੇ ਗੱਲ ਕੀਤਾ ਇਹਨਾਂ ਨੂੰ ਦਿੱਲੀ ਲੈ ਜਾਣ ਦਿੱਤਾ ਇਹਨਾਂ ਤੇ ਅਥਰੂ ਗੱਲ ਦੇ ਬੋਲੇ ਸਿੱਟੇ ਨੇ ਤੇ ਪਾਣੀ ਦਾ ਇਸ਼ਾਰਾ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੇ 잡 ਨਹੀਂ ਕੀਤਾ ਇਹਦਾ ਅਸੀਂ ਸਖਤ ਵਿਰੋਧ ਕਰਦੇ ਆ ਤੇ ਦੂਜਾ ਜਿਹੜਾ ਜਗਜੀਤ ਸਿੰਘ ਢੱਲਿਆਣ ਨੇ ਮਰਨਵਾਤ ਰੱਖਿਆ ਉਹ 23ਵੇਂ ਦਿਨ ਪਹੁੰਚ ਗਿਆ ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਜਿਨ੍ਹਾਂ ਦੀਆਂ ਜ਼ਿੰਮੇਵਾਰ ਨੇ ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਅਲਾਜਾਂ ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਖੋਸਣ ਦੀ ਖਾਤਰ ਜਿਹੜੇ ਵਾਪਸ ਲੈ ਸੀ 2021 ਦਾ ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਾਅ ਪਾਉਣਾ ਕਿ ਇਹਨੂੰ ਰੱਦ ਕਰੋ ਇਹ ਇਹ ਸਾਡਾ ਪ੍ਰੋਗਰਾਮ ਤੇ تیسਰੀ ਜਿਹੜੀ ਪੰਜਾਬ ਸਰਕਾਰ ਤੇ ਦਮ ਹੈ ਨਵੀਂ ਖੇਤੀ ਲਿਤੀ ਜਿਹੜੀ ਉਹਨਾਂ ਨੇ ਲਿਆਦੀ ਆ ਉਹਨੂੰ ਉਹਨੂੰ ਲਾਗੂ ਕਰਨ ਤੇ ਇਹਨਾਂ ਦਵਾ ਪਾਉਣ ਦਾ ਸੈਟਅਪ ਇਹ ਪ੍ਰੋਗਰਾਮ ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਵੱਡੇ ਇਕੱਠ ਕਰਕੇ ਇੱਕ ਦਿਨ ਦੇ ਪ੍ਰਦਰਸ਼ਨ ਕਰਾਂਗੇ ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇੰਦਰੋਂ ਹਦਾਇਤ ਕਰਦੇ ਹਾਂ ਕਿ 20 ਤਰੀਕ ਨੂੰ 21 21 ਤਰੀਕ ਨੂੰ ਸਾਰੇ ਜਿਹੜੇ ਇਹ ਮੀਟਿੰਗਾਂ ਕਰਨਾ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਦੀ ਕਰਦਾ ਇੱਕ ਤਾਂ ਜੀ ਇਹ ਤੈਅ ਹੋਇਆ ਦੂਜਾ ਜਿਹੜੀ ਚਿੱਠੀ ਆਈ ਹੈ ਅ ਕਹਿੰਦੀ ਮੈਂ ਉਹ ਖਾਨ ਮਨਜੂਰ ਫਾਰਮ ਬਨੋ ਕੰਦੇ ਇਹਦੇ ਬਨੋ ਐ ਸਕੇਮ ਦੇ ਨਾਤੇ ਚਿੱਠੀ ਹੈ ਉਹ ਤੁਸੀਂ ਵੀ ਪੜੀਏ ਗੁਣ ਵੀ ਦਿਖਾਈ ਹੈ ਜੀ ਉਹਦੇ ਸਬੰਧ ਵਿੱਚ ਸਾਡੀ ਇਹ ਤਾਂ ਕਮੇਟੀ ਨੇ 24 ਤਰੀਕ ਉਹਨਾਂ ਨਾਲ ਮੀਟਿੰਗ ਵੀ ਰੱਖੀ ਹੈ ਪਟਿਆਲੇ ਇੱਕ ਇੱਕ ਇਹ ਕੀ ਹੈ ਇੰਕੀ ਗਰੀ ਦਾ ਅਸੀਂ ਉਹ ਮੀਟਿੰਗ ਰੱਖੀ ਹੈ ਉਹਨਾਂ ਨਾਲ ਪਟਿਆਲੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਦੋਨੇ ਫੋਰਮਾਂ ਨੂੰ ਸੱਦਾ ਹੋਊਗਾ ਸਾਡੀ ਇੱਕ ਤਸਮਿਟੀ ਜਾਊਗੀ ਜਿਹਦੇ ਵਿੱਚ ਅਸੀਂ 6 ਮੈਂਬਰ ਆ ਰਾਜੇਵਾਲ ਸਾਹਿਬ ਰਮੇਂਦਰ ਪਟਿਆਲਾ ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜਗਿੰਦਰੋਂ ਗਰਾਵਾ ਸਾਥੀ ਜਤਵੀਰ ਜੀ ਤੇ ਹੰਨਨ ਮੋੜਾ ਜੀ ਅਸੀਂ 6 ਬੰਦੇ ਉਸ ਕਮੇਟੀ ਖਿਆਲ ਆ ਅੱਜ ਇਹਨਾਂ ਨਾਲ वार्ता ਕਰਾਂ ਸੁਣੋ ਆ ਕਿ 24 ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੇ ਜਿਵੇਂ ਆディ ਇਕੱਠੀਆਂ ਹੋ ਜਾਂਦੀਆਂ ਐਸੇ ਹਾਲਤ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨੇ ਈਸ਼ੂਆਂ ਤੇ ਜਿਨ੍ਹਾਂ ਤੇ ਅਸੀਂ ਤੇਜ ਦਾ ਪ੍ਰੋਗਰਾਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾਂ ਕੱਟ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਖਾਤਰ ਦਿੱਲੀ ਵਾਲੇ ਮੋਰਚੇ ਨਾਲ ਸਵੰਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਅ ਤੇ ਜ਼ੋਰ ਦਿੱਤਾ ਜਾਦਾ ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲਾਲ ਭੱਗੇ ਐਸਲੇ ਇੱਕ ਨੇ ਜੇ ਕੋਈ ਪੈਸਾ ਰਹੇਗਾ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ ਮਨਜੀਤ ਸਿੰਘ ਤੇਰੇ ਤੇ ਬਾਕੀ ਬੋਲਣ ਸਰਕਾਰ ਜੋ ਪ੍ਰੈਸ ਵਾਲੇ ਸਾਥ ਜੋ ਅਦਰਾਂਹ ਜੀ ਦਾ ਤਕਰੀਬਨ ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ ਅਸੀਂ ਇਹ ਮਹਿਸੂਸ ਕੀਤਾ ਹੈ ਵੀ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਠੀਕ ਬੜੀਆਂ ਹੋਈਆਂ ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਤੇ ਸਰਕਾਰਾਂ ਮੂਕ ਦਰਸ਼ ਬਣ ਕੇ ਦੇਖ ਰਹੀਆਂ ਨੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸੁਨੇਹਾ ਕਿਸਾਨਾਂ ਨੇ ਜਾਇਜ਼ ਮੰਗਾਂ ਰੇ ਸੈਂਟਰ ਸਰਕਾਰ ਨੂੰ ਮੰਨਣੀਆ ਚਾਹੀਦੀ ਜੇ ਤਾਂ ਕਿ ਸਾਡੇ ਕਿਸਾਨ ਆਪੋ ਦੀ ਜਾਨ ਬਚਾਈ ਜਾ ਸਕੇ ਸਾਡੇ ਕਿਸਾਨਾਂ ਨੂੰ ਆਕੂ ਬਹੁਤ ਮਹਿੰਗਾ ਹੈ ਇਸ ਕਰਕੇ ਅਸੀਂ ਜਿਹੜਾ 23 ਤਰੀਕ ਦਾ ਭਾਰਤ ਪੱਤਰ ਦਾ ਫੈਸਲਾ ਆਪਣੇ ਸਾਰੇ ਬੈਸਟ ਕਾ ਹੈੱਡਕੁਆਟਰਾਂ ਤੇ ਜਿੱਥੇ ਭਾਰਮੀ ਵਿਚਾਰੇ ਹੋਣੇ ਨੇ ਅੱਜ ਇਸ ਫੋਰਮ ਨੇ ਬੜੀ ਤਨਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ 23 ਤਰੀਕ ਨੂੰ ਇੱਕ ਕਿਰਿਆ ਮੀਟਿੰਗਾਂ ਰੱਖੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਹਿਰ ਜੋੜ ਕੇ ਮੀਟਿੰਗਾਂ ਕਰਦੀਆਂ ਖਾਸ ਕਰਕੇ ਇਹਦੇ ਤੇ ਹੋਊਗੀ ਵੀ ਸਾਥੀ ਜਗਿੰਦਰ ਸਿੰਘ ਅਗਰਾਹਾ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੈ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਜਿਹੜਾ 23 ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜੀ ਇਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ ਸੱਦੀ ਹੈ ਅਸੀਂ ਉਹਦੇ 'ਚ ਕਹਾਂਗੇ ਬਈ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆਈ ਆ ਗਾਹੇ ਤੋਂ ਲਾਗੂ ਕਰਨੀ ਤੇ ਇਹਦੇ ਢੰਗ ਨਾਲ ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਆ ਉਹ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਨੀ ਆ ਉਹ ਲਾਗੂ ਕੀਤੀ ਜਾਵੇ ਅਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ 10-15 ਦਿਨਾਂ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਰੱਖੜਾ ਪੰਜਾਬ ਸਰਕਾਰ ਨੂੰ ਵੀ ਚੁਣੇ ਜਵਾਵਾਂਗੇ ਤੇ ਸੈਂਟਰਲ ਸਰਕਾਰ ਨੂੰ ਚਣੇ ਚਵਾਵਾਂਗੇ ਇੱਕ ਗੱਲ ਦੱਸ ਲਈਏ ਸਾਰੇ ਦੀਆਂ ਸਰਕਾਰਾਂ ਨੂੰ ਕਿ ਜਿਵੇਂ ਬਾਣ ਲਾਗੇ ਤਵੇਂ ਰੋਸ ਜਾਜੇ ਪੰਜਾਬੀ ਅੱਜ ਉਸ ਰਾਹ ਤੇ ਆ ਗਏ ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਅ ਸੰਗਰਾਮ ਕਰਨ ਗਏ ਸੀ ਤਾਂ ਉਦੋਂ ਪੱਲਾ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ ਅਸੀਂ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਸਰਕਾਰ ਚ ਇਹ ਨੀਤੀਆਂ ਬਾਰੇ ਸਮਝਾਵਾਂਗੇ ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋ ਕਿ ਸੰਘਰਸ਼ਾਂ ਦੇ ਵਿੱਚ ਸਤ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਦਰਾਂ ਦੇ ਲੜਦੇ ਜਿਹੜੇ ਜਿੰਨਾਂ ਨੂੰ ਤੀਜੇ ਦਾ ਤੁਸੀਂ ਬਰੂਦ ਜਾਂ ਗੋਲੀਆਂ ਅਥਰੂ ਗੈਸ ਦੇ ਗੋਲੇ ਸੱਟ ਕੇ ਜ਼ਖਮੀ ਕਰ ਰਹੇ ਹੋ ਉਹ ਸਾਡੇ ਆ ਦੇਸ਼ਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ ਪਰ ਅਸੀਂ ਉਹਨਾਂ ਦੇ ਖਾਤਰ ਲੜ ਰਹੇ ਆ ਲੜਾਈ ਦਾ ਧੰਗ ਹਰੇਕ ਦਾ ਵੱਖਰਾ ਵੱਖਰਾ ਹੈ ਕਈ ਜੱਥੇਬੰਦੀਆਂ ਗਈਆਂ ਵੀ ਨੇ ਆਜ਼ਾਦ ਤੌਰ ਤੇ ਸਾਡੇ ਜੱਥੇਬੰਦੀਆਂ ਆਦੀ ਸਪੋਰਟ ਵੀ ਕਰ ਰਹੀਆਂ ਪਰ ਭਾਰਤੀ ਕਿਸਾਨ ਨੂੰ ਦੀ ਇੱਤ ਅ ਡਕਾਉਂਦਾ ਵੀ ਗਈ ਆ ਹੋਰ ਵੀ ਸਾਥੀ ਕਾਇ ਨੇ ਇਸ ਕਰ ਕਿਹੜਾ ਸਕੀਮ ਦਾ ਸੱਦਾ ਉਹੋ ਸਾਡਾ ਇਹ ਹੈ ਵੀ ਅਸੀਂ ਪੂਰਾ ਜੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੀਆਂ ਮੰਗਾਂ ਵੀ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡਾ ਬਹੁਤ-ਬਹੁਤ ਧੰਨਵਾਦ ਅੱਜ ਸ਼ਾਮ ਨੂੰ 7 ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਹੈ ਔਰ ਉੱਥੇ ਸਾਰੀਆਂ ਉਥੇ ਇਸ ਕੈਂਪ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੀਆਂ ਉਹਨਾਂ ਨਾਲ ਮੁਲਾਕਾਤ ਕਰਨ ਗਈਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲ ਰਿਹਾ ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ। ਸੋ ਦੂਜਾ ਆਪ ਲੋਕਾਂ ਦੇ ਵਿੱਚ ਕਈ ਵਾਰੀ ਇਹ ਭਰਮ ਭੁਲੇਖਾ ਹੁੰਦਾ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਐ ਅੰਦੋਲਨ ਨਹੀਂ ਲੜ ਰਹੀਆਂ। ਆ ਤੁਹਾਨੂੰ ਯਾਦ ਹੋਣਾ ਜਦੋਂ 220 ਦਾ ਵੀ ਅੰਦੋਲਨ ਹੋਇਆ ਸੀ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ। ਉਹ ਤਾਂ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਮ ਸਟੇਟਾਂ ਦੇ ਵਿੱਚ ਮੋਹਲਾ ਦੇ ਉੱਪਰ ਟੋਲ ਪਲਾਜ਼ਿਆਂ ਦੇ ਉੱਪਰ ਸੜਕਾਂ ਤੇ ਜਾਮ, ਰੇਲ ਆਵਾਜਾਈ ਬੰਦ ਸਾਰਾ ਕੁਝ ਮਾਹੌਲ ਬਣਾਉਣਾ ਪੈਂਦਾ ਹੈ। ਬੇਸ਼ੱਕ ਉਹ ਸਾਥੀ ਬਾਡਰਾ ਤੇ ਲੱਗ ਰਹੇ ਆ ਜਿਹੜਾ ਐਸਕੇਮ ਦਾ ਵੱਡਾ ਤੜਾਇਆ ਪੂਰੇ ਭਾਰਤ ਦਾ ਜਿਸ ਤਰ੍ਹਾਂ ਧਨੀੜ ਸਾਹਿਬ ਨੇ ਦੱਸਿਆ ਕਿ ਤੇਰੀ ਤਰੀਕ ਨੂੰ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ 24 ਤਰੀਕ ਨੂੰ ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਆ ਪਰ ਇੱਕ ਵੱਡੀ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਿਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ ਪਰ ਜਿਹੜੀ ਪੰਜਾਬ ਸਰਕਾਰ ਆ ਸਾਨੂੰ ਉਹਤੇ ਵੀ ਕਿਤੇ ਨਾ ਕਿਤੇ ਅਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ ਉਹਦੇ ਵਿੱਚ ਥੋੜੀ ਬਹੁਤੀ ਸੋਧ ਕਰਕੇ ਅਕਸਰ ਜਿੱਥੇ ਬੰਦੀਆਂ ਦਾ ਗੱਲ ਕਰਕੇ ਉਹਨੂੰ ਲਾਗੂ ਕਰਨ ਆਲਰੇਡੀ ਪੰਜਾਬ ਤੇ ਹਰਿਆਣਾ ਦੇ ਵਿੱਚ ਤੇ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ ਪਰ ਦੂਜੀਆਂ ਸਟੇਟਾਂ ਦਾ ਢਾਂਜਾ ਹਲੇ ਵਿਗੜਿਆ ਹੋਇਆ ਆ ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾ ਦੀ ਲੜਾਈ ਵੀ ਸਾਡੇ ਉੱਪਰ ਦੁਵਾਰਾ ਕੁਝ ਕਟੇਡੇ ਤਰੀਕੇ ਦੇ ਨਾਲ ਪਾ ਦਿੱਤੀ ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਆ ਸੋਚ ਵਿਚਾਰ ਕਰਨ ਦੀ ਲੋੜ ਹੈ ਸੋ ਮੈਂ ਅਗਰਾਹ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਬਸ ਸਾਥੀਓ ਸਾਡੇ ਕੋਲੋਂ ਤਾਂ ਲਾਜੀ ਜੇ ਕਿਸੇ ਦਾ ਕੋਈ ਸਵਾਲ ਨਾ ਕਰ ਕੋਈ ਦਾ ਥੋੜੀ ਜੀ ਵੀ ਇਸ ਪਾਰਟੀ ਕਰਦਗੇ ਅੱਜ ਦੀ ਜਿਹੜੀ ਮੀਟਿੰਗ ਆ ਜਿਹੜਾ ਸੈਂਟਰ ਨੇ ਖੜਾ ਭੇਜਿਆ ਪੰਜਾਬ ਸਰਕਾਰ ਨੂੰ ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿ ਰਹੇ ਆ ਪੰਜਾਬ ਸਰਕਾਰ ਨੇ ਉਹਨੂੰ ਰੱਦ ਕਰੇ ਨਹੀਂ ਫਿਰ ਸੰਘਰਸ਼ ਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਆ ਫਤਿਹਕਾਰਾਂ ਨੂੰ ਲੌੜੀਆਂ ਪੈ ਗਈਆਂ ਉਹ ਲੌੜਣਗੇ ਤੇ ਅਸੀਂ ਰੋਜ਼ ਕਰਾਂਗੇ ਠੀਕ ਹੈ ਸਾਥੀਓ ਕਿਸ ਨੇ ਆਪਣਾ ਸਵਾਲ ਸਵਾਲ ਇਹ ਹੈ ਕਿ ਸਰਕਾਰ ਨੇ ਤਾਂ ਮੀਟਿੰਗ ਨਹੀਂ ਕੀਤੀ ਪਰ ਤੁਹਾਨੂੰ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਵੀ ਬੰਦ ਚਲੀ ਆ ਰਹੀ ਹੈ ਪਰ ਤੁਹਾਨੂੰ ਆਪਸ ਵਿੱਚ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਇਹ ਇਹ ਤਾਂ ਲੋਕ ਇਹਨੇ ਕਹਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਰ ਜੀ 26 ਨਵੰਬਰ ਨੂੰ ਆਲ ਇੰਡੀਆ ਐਸਕੇਮ ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕ quarterਾਂ ਤੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈੱਡਕੁਆਰਟਰਾਂ ਦੇ ਵੱਡੇ ਇਕੱਠਵੇਂ ਨੇ 26 ਨਵੰਬਰ ਵਾਲੇ ਜੀ ਰਾਹਾਂ ਸਭ ਮੈਂ ਸ਼ੰਭੂ ਨੂੰ ਪਹਿਲਾਂ ਐਸਕੇਮ ਦੇ ਲਗਾਤਾ ਐਸਕੇਮ ਦੇ 2021 ਨੂੰ ਜਦੋਂ 11 ਅਕਤੂਬਰ ਨੂੰ ਮੋਰਚਾ ਖਤਮ ਹੋਇਆ ਉਦੋਂ ਤੋਂ ਲੈ ਕੇ ਡੇ ਟੂ ਡੇ ਦੇ ਪ੍ਰੋਗਰਾਮ ਗਏ ਨੇ ਮੇਰੇ ਨਾਲ ਦੇ ਵੀ ਤਿੰਨ ਦਰਜਨ ਪ੍ਰੋਗਰਾਮ ਆ ਕਿ ਗ੍ਰਾਹਾਂ ਸਭ ਉਗਰਾਹਾਂ ਸਭ ਮੈਂ ਗੱਲ ਕਰ ਰਿਹਾ ਸ਼ੰਭੂ ਮੋਚੇ ਦੀਆਂ ਜਥੇਬੰਦੀਆਂ ਨਾਲ ਢੋਲੀਆਂ ਜਥੇਬੰਦੀਆਂ ਨਾਲ ਨੁਕੀਂ ਤੱਕ 10 ਮਹੀਨੇ ਦਾ ਸਮਾਂ ਚੱਲ ਗਿਆ ਸਰਕਾਰ ਨੂੰ ਤਾਂ ਲੱਗੇ ਲੱਗਾ ਸਾਥੀਓ ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਬਾਰ ਬਾਰ ਇਹ ਹੋ ਗਈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਬਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ ਸਾਡੇ ਕੋਲੇ ਵੀ ਗੱਲ ਕਰਨ ਉਹ ਆਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਿਲਹਾਨੀ ਤਰੀਕ ਨੂੰ ਅਸੀਂ ਦਿੱਲੀ ਬਾਚ ਕਰਾਂ ਤੁਸੀਂ মিডিਆ ਨਾਲ ਜੁੜੇ ਹੋਇਓ ਇਹ ਤਰੀਕਾ ਕਰ ਨਹੀਂ ਹੁੰਦਾ ਜਥੇਬੰਦੀਆਂ ਦਾ ਸਾਂਝੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈਅ ਕਰਕੇ ਸੋਵੀਆਂ ਛੁੱਟੀਆਂ ਨੂੰ ਕਹਾਂ ਤੁਸੀਂ ਮੇਰੇ ਨਾਲ ਆਜੋ ਇਹ ਕੋਈ ਤਰੀਕਾ ਨਹੀਂ ਇਹ ਪਹਿਲਾ ਤਰੀਕਾ ਨੇ ਪੜਾਇਆ ਸੀ ਪਹਿਲਾ ਅੰਦੋਲਨ ਲੜਕੇ ਹਦਿਆਂ ਜਦੋਂ ਕਲਕੱਤੇ ਤੋਂ ਨਾਲ ਅਸੀਂ ਦੋਨੇ ਲੜਿਆ ਸੀ ਪਹਿਲਾ ਸਾਰੀਆਂ ਪੰਜਾਬ ਦੇ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਪਹਿਲਾਂ ਇਹਨੂੰ ਸਮਝਦੇ ਕੀਓ ਭਾਈ ਫਿਰ ਸਾਰੇ ਇਹ ਕਹਿੰਦੇ ਗਲਤ ਨੇ ਇਹਦਾ ਵਿਰੋਧ ਕਰਨਾ ਚਾਹੀਦਾ ਜਦੋਂ ਸਾਡਾ ਬਰੋਧ ਮੂਨਾਫ ਹੋ ਗਿਆ ਵੀ ਕਰਨਾ ਚਾਹੀਦਾ ਫਿਰ ਆਪਾਂ ਇਹਨੂੰ ਐਂ ਕਹੇ ਸੀ ਇਹਦੇ ਵਿੱਚ ਵੱਖ-ਵੱਖ ਵਿਚਾਰਾਂ ਦੇ ਬੰਦੇ ਆ ਮਿਨੀਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜੱਥੇਬੰਦੀਆਂ ਪੰਜਾਬ ਦੀਆਂ ਨੇ ਕਿ ਉਹਨਾਂ ਦਾ ਗੱਲ ਕਰੋ ਨਾ ਹਿੰਦੁਸਤਾਨ ਦੀਆਂ ਜੱਥੇਬੰਦੀਆਂ ਨਾਲ ਗੱਲ ਕਰੋ ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਭੋਲ ਦਾ ਇੱਕ ਰੂਪ ਸੀ ਜਿਹੜਾ ਆਧਾਰਨ ਬਣਿਆ ਦੁਨੀਆ 'ਚ ਇਹ ਥੋੜਾ ਜੀ ਦੋ ਜੱਥੇ ਬੰਦਿਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੁਨੀਆ ਜੱਤੇ ਬੰਦਿਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਦੇ ਤੁਹਾਨੂੰ ਨਹੀਂ ਲੱਗਿਆ ਇੱਕ ਜਿਹੜੀ ਗੱਲ ਤੁਸੀਂ ਕਰਨੋ ਕਿ ਦੋ ਜੱਥੇ ਬੰਦਿਆਂ ਦਾ ਪ੍ਰੋਗਰਾਮ ਹੈ ਸ਼ਾਇਦ ਇਹ ਹੀ ਹੈ ਕਿ ਸਰਕਾਰ ਨੂੰ ਲੱਗ ਰਹੀ ਹੈ ਕਿ ਦੋ ਜੱਥੇ ਬੰਦਿਆਂ ਦਾ ਪ੍ਰੋਗਰਾਮ ਹੈ ਦੇਖੋ ਸਾਥੀ ਸਾਨੂੰ ਨਹੀਂ ਪਤਾ ਦੋ ਫਾਰਮਾਂ ਦਾ ਕਹਿ ਰਹੇ ਆ ਮੈਂ ਤੁਹਾਨੂੰ ਸਾਥੀ ਜੀ ਤੁਸੀਂ ਦੋ ਜੱਥੇ ਬੰਦਿਆਂ ਦਾ ਜ਼ਤ ਵਰਤਿਆ ਜੱਥੇ ਬੰਦਿਆਂ ਦਾ ਇਹ ਇੱਕ ਕੈਮਰੇ ਬੰਦ ਨਹੀਂ ਸਰ ਤਜੇ ਚਲੋ ਆ ਗਿਆ ਹੋਣਾ ਮੈਂ ਕਹਿੰਦਾ ਇੱਕ ਕਿਸਾਨ ਮਜਬੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ ਪਹਿਲਾਂ ਸੰਯੁਕਤ ਮੋਰਚਾ ਇੱਕ ਸੀ ਸਵਾਲ ਤਾਂ ਫਿਰ ਇਹ ਆ ਵੀ ਤਿੰਨ ਕਿਹਨੇ ਬਣਾਲੇ ਤੁਸੀਂ ਇਹ ਵੀ ਸਵਾਲ ਕਰੋਗੇ ਉਹ ਤਿੰਨ ਜਿਹਨੇ ਮੋਰਚੇ ਜਿਹੜੇ ਬਣੇ ਆ 1 2 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਨੂੰ ਤੋੜ ਕੇ ਜਿਹੜੀਆਂ ਤੇਰਾ ਲਾਲ ਕਿਰੇ ਤੇ ਕੰਗਿਆ ਸ਼ੂ ਤਾਂ ਸਾਡੇ ਸ਼ਾਮ ਨਹੀਂ ਸੀ ਬਈ ਹੁਣ ਇੱਕ ਤਾਂ ਉਹ ਤੇਰਾ ਨੇ ਦੂਜਾ ਸਾਥੀ ਇਹੋ ਹੈ ਜਿਹੜੀਆਂ ਸਾਡੀਆਂ ਚੋਣਾ ਚਲੇ ਗਏ ਆ ਜਦਬੰਦੀਆਂ ਸੀ ਜਦੋਂ ਉਹਨਾਂ ਨੇ ਗਲਤੀ ਬਣ ਕੇ ਵਾਪਸ ਮੁੜੀਆਂ ਤਾਂ ਸਾਚੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜੱਥੇਬੰਦੀਆਂ ਪੰਜਾਬ ਦੀਆਂ ਦਾ ਉਹ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ ਬਾਹਰ ਸੀ ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜੱਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨਾਲ ਤੋੜ ਕੇ ਅੱਗੇ ਚਲਾ ਜਾਊਂਗਾ ਤਾਂ ਆਪਣਾ ਏਕਤਾ ਤੋੜੀ ਕੀ ਨੇ ਸਾਥੀ ਉਹ ਸਾਥੀ ਵੀ ਏਕਤਾ ਤੋੜ ਕੇ ਚਲੇਗੇ ਗੱਲਿਆਲ ਸਾਹਿਬ ਵੀ ਏਕਤਾ ਤੋੜ ਕੇ ਗੈਰ ਰਾਜਨੀਤਿਕ ਮੋਰਚਾ ਬਣਾ ਲੈ ਫਿਰ ਸੰਯੁਕਤ ਮੋਰਚੇ ਦਾ ਦੋਸ਼ੀ ਕਨੇ ਬਣਾਈਂਗੇ ਉਗਰਾਹ ਸਾਹਿਬ ਉਗਰਾਹ ਸਾਹਿਬ ਕੀ ਹੈ ਰਹਾ ਸਾਹਿਬ ਬੇਤਕ ਦੋ ਫੋਲ ਮੜਿਆ ਦੋ ਫੋਲ ਪਰ ਦੋ ਫੋਲ ਮਨ ਲੜਦਾ ਅਧਿਕਾਰ ਹੈ ਇਹ ਉਹਨਾਂ ਨੇ ਬਣਾਇਆ ਤੋਂ ਲੜਨ ਦੀ ਜਾਣਦੇ ਆ ਅਸੀਂ ਉਹਨਾਂ ਦੇ ਸਪੋਰਟਰ ਆ ਦੇਖੋ ਹੁਣ ਤwari ਇਹ ਜਿਹੜਾ ਕਹਿ ਰਿਹਾ ਵੀ ਅੱਜ ਵੀ ਕੇ ਸੱਦੀ ਆ ਮੈਨੂੰ ਲੱਗਦਾ ਬਹੁਤ ਮੀਟਕਾ ਹੋਈਆਂ ਨੇ ਔਰ ਭੁੱਲ ਗਏ ਇਹਨਾਂ ਨੂੰ ਲੜੇ ਨੇ ਸਾਡੀਆਂ ਕੁਝ ਜਿਹੜੀਆਂ ਖਾਸ ਕਰਕੇ ਸਾਡੀ ਜੱਥੇਬੰਦੀ ਢਾਈ ਮਹੀਨੇ ਬਾਰਡਰ ਤੇ ਬਿਠਰੀ ਹੋਵੇ ਸਪੋਰਟ ਦੇ ਵਿੱਚ ਆ ਹੋਰ ਵੀ ਜਿਆਦਾ ਕਿਸੇ ਨੇ ਅੱਜ ਤੱਕ ਧੰਨਵਾਦ ਵੀ ਨਹੀਂ ਕੀਤਾ ਪ੍ਰੈਸ ਨੂੰ ਵੀ ਦੱਸਿਆ ਨਹੀਂ ਵੱਡੇ ਨੇਤਾ ਇਹਨਾਂ ਨੂੰ ਕਹਾਂ ਜਾ ਰਹੇ ਕਿ ਜਲੇਵਰ ਸਾਹਿਬ ਅੱਜ ਉਹਨਾਂ ਨੇ ਉਹਨਾਂ ਨੂੰ ਦਿੱਤੇ ਹੋਏ ਪ੍ਰੋਬਲਮ ਦੇ ਦੇਖੋ ਇੱਕ ਸਾਥੀ ਨੂੰ ਕਹਿ ਜਾ ਇੱਕ ਇੱਥੇ ਪਰਪਲੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਦਿੱਤੀਆਂ ਜਾਂ ਉਹਨੂੰ ਇਖਤਾਬਸਤ ਕਿਹਾ ਮੈਂ ਤਾਂ ਦਰਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਹੈ ਅਸੀਂ ਉਹਨਾਂ ਨੂੰ ਕਹਿ ਵੀ ਤੁਹਾਡੀ ਚਿੱਠੀ ਸਾਨੂੰ ਮਸੂਲ ਹੋ ਗਈ ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਿਆਂ ਦੇ ਵਿੱਚ ਆਜੋ ਆਹ ਮੋਰਚਿਆਂ ਦੇ ਵਿੱਚ ਆ ਕੇ ਇੱਥੇ ਹੀ ਇਖਤਾ ਹੋ ਸਕਦਾ ਉਗਰਾਹ ਜੀ ਇਹ ਤੋਂ ਪਹਿਲਾਂ ਆਪਾਂ ਕਮੇਜੀ ਬਣਾ ਕੇ ਉਹਨਾਂ ਕੋਲ ਗਏ ਆ ਉਹ ਸਾਫ਼ ਕਰੋ ਪਹਿਲਾਂ ਅਸੀਂ ਤਾਂ ਇਹ ਬਣਾ ਕੇ ਗਏ ਆ ਇਹ ਰੋ ਆ ਗਾ ਉਗਰਾਹ ਸਾਹਿਬ ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਕਿ ਐਸ ਕੇ ਐਮ ਜਗਜੀਤ ਸਿੰਘ ਕਾਲਜ 23 ਮਹੀਨੇ ਦੇ ਵਿੱਚ ਮਰਨ ਵਰਤ ਚਾ ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ ਵਿੱਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ ਦੇਖੋ ਅਸੀਂ ਉਹਨਾਂ ਦੇ ਕੋਤੇ ਹੋ ਪ੍ਰੋਗਰਾਮ ਤੇ ਕਿਸੇ ਕਿਸ ਨੇ ਟਿੱਪਣੀ ਕਰੀਏ ਇਹ ਗਲਤ ਨਹੀਂ ਹੈ ਮੈਂ ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨ ਬਾਅਦ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਸਾਡਾ ਐਸਕੇਮ ਦੇ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਉਹਨਾਂ ਨੂੰ ਦੇ ਦਿੱਤੀ ਕਰੇ ਵੀ ਤੁਸੀਂ ਮਰਨ ਬਾਅਦ ਤੱਕ ਵਾਪਸ ਲੋ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ ਉਹ ਜਿਹੜਾ ਉਹ ਜੋ ਮੈਂ ਕਿਹਾ ਸੀ ਕਿ ਕਿੰਨੀ ਮੈਂ ਐਸਕੇਮ ਨੇ ਦਾ ਬਦਾਰਾ ਬੋਲਣਾ ਐਸਕੇਮ ਨੇ ਇਹ ਪਹੁੰਚਾਇਆ ਐਸਕੇਮ ਨੇ ਨਹੀਂ ਕਿ ਫੈਸਲਾ ਕੋਈ ਕੀਤਾ ਉਹਨਾਂ ਨੂੰ ਮਰਨ ਮਰਦ ਤੋੜਨ ਵਾਸਤੇ ਕਹੋ ਜਾਂ ਜਾਨੀ ਰੱਖਣ ਵਾਸਤੇ ਤੁਸੀਂ ਇੱਕ ਤੁਹਾਡੇ ਸਾਥੀ ਨੇ ਬੁਣੀ ਹੈ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਵਾਂਗ ਕੀਮਤੀ ਹੈ ਤੁਸੀਂ ਕੀ ਕਰੋਗੇ ਕਿਸ ਤਰੀਕੇ ਨਾਲ ਉਪਰਾਲਾ ਕਰੋਗੇ ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ ਅਸੀਂ ਸਰਕਾਰਾਂ ਤੇ ਦਵਾਰੀ ਪਾ ਸਕਦੇ ਹਾਂ ਭੈਣ ਜੀ ਦਵਾ ਪਾ ਰਿਹਾ 23 ਤਰੀਕ ਦਾ ਪਰੋਗ ਭਾਤਖਤਰ ਦਾ ਦੇ ਰਹੇ ਬੰਦੇ ਦੀ ਜਾਨ ਬਚਾਉਣ ਕੀ ਹੈ ਸਰਕਾਰ ਮੰਗਾ ਮੰਨੇ ਹੋਰ ਅਸੀਂ ਕੀ ਕਰ ਸਕਦੇ ਹਾਂ ਉਗਰਾਹ ਸਾਹਿਬ ਇਹ ਤਾਂ ਦਾ ਬਦਲਣਾ ਅੱਜ ਆਪ ਕੋਲ ਨਾ ਰਹੇ ਕਿ ਕੋਈ ਡੀਪੋਰ ਦੀ ਚੀਜ਼ ਚੱਲ ਰਹੀ ਹੈ ਕਿਉਂਕਿ ਇੱਕ ਪਾਸੇ ਤਾਂ ਨਿਹਰ ਸਾਹਿਬ ਕਹਿ ਰਹੇ ਹੈ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ ਢੱਲੇਵਾਲ ਸਾਹਿਬ ਆਲਰੇਡੀ ਜੜੇ ਨੇ ਉਹ ਮਾਨਸਰਤ ਤੇ ਬੈਠੇ ਨੇ ਤੁਸੀਂ ਨਾ ਫੋਟੋ ਵਾਲੋ ਇੱਕ ਮੀਟਿੰਗ ਕੀਤੀ ਜਾ ਰਹੀ ਹੈ گورنر ਕੋ ਠਹਿ ਰਹੀ ਤੇ ਕੋਈ ਚੀਜ਼ ਨਹੀਂ ਚੱਲ ਰਹੀ ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨੇ ਉਖਾਰੀਆਂ ਕਿ ਇੱਥੇ ਤਾਂ ਇਨਸਾਈਟਿੰਗ ਬਹੁਤ ਚੱਲਦੀ ਹੈ ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ ਆਹ ਚਿੱਠੀ ਆ ਜਿਹੜੀ ਸਰਪੰਨ ਭਦੇਰ ਨੇ ਸਾਨੂੰ ਜਵਾਬ ਦਿੱਤਾ ਜਿਹੜਾ ਅਸੀਂ ਉਹਨਾਂ ਨੂੰ ਕਿਹਾ ਸਾਡੀ ਇੱਕ ਤਾਂ ਕਮੇਟੀ ਬਣੀ ਆ 22 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਹ ਜਿਹੜੀ ਆ ਸੰਯੁਕਤ ਮੋਦਕੀ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਇੱਕ ਤਾਂ ਵੀ ਗੱਲ ਚਲਾਈ ਜਾਵੇ ਜਿਹੜਾ ਕਹਿ ਰਹੇ ਹੋ ਤੁਸੀਂ ਇੱਕ ਤਾਂ ਨਹੀਂ ਕਰਦੇ ਤੁਸੀਂ ਉਹਨਾਂ ਨਾਲ ਨਹੀਂ ਜਾਂਦੇ ਆਹ ਸਾਨੂੰ ਚਿੱਠੀ ਆਈ ਹੈ ਸਰਪੰਨ ਭਦੇਰ ਦੀ ਆਹ ਸਰਪੰਨ ਭਦੇਰ ਦੇ ਪਾਸੋਂ ਦੀ ਚਿੱਠੀ ਹੈ ਤੇ ਆਹ ਜਿਹੜੀ ਡਲੇਵਾਲ ਸਾਹਿਬ ਦੀ ਚਿੱਠੀ ਹੈ 9 ਮਾਰਚ ਨੂੰ ਸਾਨੂੰ ਦੋ ਚਿੱਠੀਆਂ ਮਿਲੀਆਂ ਹੈ ਬਰੇ ਇਨਸਾਨ ਤੇ ਮੈਂ ਜਿਆਦਾ ਨਹੀਂ ਪੜਨੀ ਚਾਹੁੰਦਾ ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼ ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਆ ਤਜਵੀਜ਼ ਜੋ ਘੋੜਾ ਵਿੱਚ ਵਿਚਾਰਤ ਨੁਕਸਾਨ ਰੱਖਦੀਆਂ ਹਨ ਅਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਦ ਹਨ ਨੂੰ ਸਮੇਂ ਦੀ ਇਨਜਾਕਤ ਪਛਾਣਦਿਆਂ ਭਵਿਕ ਵਿੱਚ ਗੱਲ ਵਿੱਚ ਵਿਚਾਰ ਚਰਚਾ ਤੇ ਛੱਡਾ ਛੱ ਗਿਆ ਮਨੁੱਖਾ ਹਾਕ ਨੂੰ ਮੁੱਖ ਛੱਜਾ ਕਰ ਸਕਦਾ ਹੈ ਮੌਜੂਦਾ ਹਾਕ ਨੂੰ ਮੁੱਖ ਰੱਖਦਾ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣੀ ਅਸਾਲੂ ਚਾਚਾ ਜੀ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆਜੋ ਬਸ ਆਹ ਜਵਾਬ ਹੈ ਉਹਨਾਂ ਦਾ ਇਦੋਂ ਪਿੱਛੋਂ ਆਹ ਜਵਾਬ ਹੈ ਦਲੇਰ ਸਾਹਿਬ ਦੀ ਚਿੱਠੀ ਹੈ ਇਹ ਸੁਣੋ ਹੋਰ ਵੀ ਇਦੋਂ ਵੀ ਖਾਤਰਦਾਰ ਹੈ ਇਹਨਾਂ ਨੇ ਜਵਾਬ ਕਿਤੇ ਲਿਖਿਆ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਈਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਪਟਕਾਲ ਪਟਕਾ ਕੇ ਦਰਸਤ ਦੁਸ਼ਮਨ ਦੇ ਪੱਖ ਚ ਭੁਗਤੀਆਂ ਵਾਲ ਜੋ ਕਿ ਕਿਸੇ ਵੀ ਤਰੀਕਾ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ ਇਸ ਤੋਂ ਬਾਅਦੂਦ ਅਗਰ ਆਪ ਐਸ ਕੇ ਐਨ ਗਾਇ ਰਾਜਨੀਤਿਕ ਦੇਸ਼ ਨਾਤਾ ਤੇ ਪੈਦਾ ਦੇਣੀ ਆਪਣਾ ਹੱਥ ਹੱਥ ਦੇ ਵਧਾਉਣੇ ਹੋ ਤਾਂ ਇਹ ਤਾਂ ਨਹੀਂ ਵਿਚਾਰਿਆ ਜਾ ਸਕਦਾ ਹੈ ਆ ਸਾਥੀਆਂ ਦਾ ਜਵਾਬ ਹੈ ਜਿਹੜਾ ਸੁੰਡੇ-ਮੁੰਡੇ ਨਹੀਂ ਆਇਆ ਆਪਣੀ ਕਿਚੀ ਦਾ ਦੱਸ ਰਹੀ ਸੀ ਉਹ ਪਾਣੀ ਪੀਣੇ ਗੁਣਾ ਕਰਾਉਣਾ ਤੇ ਆ ਵੀ ਆਉਂਦਾ ਆ ਚਿੱਠੀ ਦੇ ਕੇ ਆਇਆ ਅਸੀਂ ਫੰਡਰੀ ਦੇ ਲਾਸਟ ਉਹਨਾਂ ਨੂੰ ਇਹਦੇ ਚ ਤਿੰਨ ਨੁਕਤੇ ਅਸੀਂ ਫੇਸ਼ ਕੀਤੇ ਆ ਆ ਕਿਚੀ ਰਾਣੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਥ ਹੋਏ ਇੱਕ ਨਹੀਂ ਹੋਇਆ ਜਾ ਸਕਦਾ ਜੇ ਫਾਰਮ ਇੱਕ ਨਹੀਂ ਹੋ ਸਕਦੇ ਜੱਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ ਕਿ ਮਿਨੀਮਮ ਪ੍ਰੋਗਰਾਮ ਤੇ ਕਾਲਮਨ ਵਿੱਚ ਐਕਸ਼ਨ ਕੀਤੇ ਜਾ ਸਕਦੇ ਨੇ ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਪੰਜਾਬ ਦੇ ਜਨਤਕ ਜੱਤੇ ਵਾਂਗ ਐਮਪਲੀਮੈਂਟ ਕਰਨਾ ਜਦੋਂ ਐਸਕੇਮਾਰ ਇੰਡੀਆ ਇੰਪਲੀਮੈਂਟ ਕਰੇ ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਨੇ ਆ ਉਹਨੂੰ ਤੁਸੀਂ ਹੀ ਲਾਗੂ ਕਰੋ ਕਿਸੇ ਵੀ ਰੂਪ ਚ ਕਰੋ ਭਾਵੇਂ ਜੇ ਬਾਰਤ ਕਰ ਲੋ ਅਸੀਂ ਦੇਲਾ ਲੋਕਣ ਦਾ ਸੱਦਾ ਕੰਨੇ ਆ ਤੁਸੀਂ ਦੋ ਘਟੇ ਜਾਂਦੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਬੰਦਾ ਐਕਸ਼ਨ ਕਰਦੇ ਹੋ ਜਾਂ ਪੰਜਾਬ ਦੇ ਵਿੱਚ ਜੇ ਨਹੀਂ ਤਾਲਵੇਂ ਵਿੱਚ ਐਕਸ਼ਨ ਦੇ ਵਿੱਚ ਆਪਾਂ ਇੱਕ ਨਹੀਂ ਇਹ ਮਿਨੀਮਮ ਪ੍ਰੋਗਰਾਮ ਤੇ ਆਸੀਂ ਜਿਹੜੀ ਬਤ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇਖਿਆ ਸੀ ਜਿਹਦੇ ਜਵਾਬ ਤੋਂ ਸਾਥੀਆਂ ਨੇ ਕਿਹਾ ਇਹ ਚਿੱਠੀਆਂ ਤਾਂ ਬਈ ਬੁਸ਼ਮਰ ਦੇ ਪੱਖ ਜੁਗ ਦੁਨੀਆ ਨੇ ਫਿਰ ਤੁਸੀਂ ਹਰ ਤਦੂ ਕਿਵੇਂ ਕਹੋਗੇ ਵੀ ਇਹ ਤਰਕੀਕ ਗੁਰਾਂ ਸਾਹਿਬ ਆ ਜਿਹੜੀ ਚਿੱਠੀ ਹੋਰ ਆਈ ਹੈ ਹੁਣ ਕਿਹਨੂੰ ਤਾਂ ਮਾਰਗ ਦਰਸ਼ਾ ਪਤਾ ਨਹੀਂ ਲੈਂਦੇ ਹੋ ਜਿਹੜੀ ਆ ਚਿੱਠੀ ਹੈ ਅੱਜ ਲਈ ਸਾਡਾ ਇਹ ਹੈ ਸਾਡੀਆਂ ਬਹੁਤ ਸਾਰੀਆਂ ਜੱਟੇ ਬੰਦੀਆਂ ਆ ਜਿੰਨੀਆਂ ਜੱਟੇ ਬੰਦੀਆਂ ਬੈਠੀਆਂ ਨੇ ਪੰਜਾਬ ਦੀਆਂ ਜਿੱਥੇ 13 ਤਰੀਕ ਨੂੰ ਸ਼ੁਮਕਰ ਦਿਨ ਗੋਲੀ ਬੱਜੀ ਬੰਗਾ ਸ਼ਿੰਗ ਹੋ ਗਿਆ 14 ਤਰੀਕ ਨੂੰ ਇਹਨਾਂ ਜੱਥੇਬੰਦਿਆਂ ਨੇ ਲੁਧਿਆਣੇ ਵਿੱਚ ਕੀਤੀ ਤੇ ਅਸੀਂ ਕਿਸੇ ਬਹੁਤ ਜਗ੍ਹਾ ਤੇ ਵੀ ਕੀਤੀ ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਤੋਰ ਫਰਾਡੇ ਫਿਲੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟੇ ਜਾਂਦੇ ਮੰਦਿਰ ਮੈਂ ਤੇ ਦਰਸ਼ਨ ਪਾਲ ਨੇ ਅਸੀਂ ਤਿੰਨ ਜੱਥੇਬੰਦਿਆਂ ਨੇ ਉਹਨਾਂ ਲਈ ਦਾ ਲੋਕੀਆਂ 15 ਤਰੀਕ ਨੂੰ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਇਹਨਾਂ ਦੀ ਮਤ ਨਹੀਂ ਕਰਦੇ ਆ ਹੁਣ ਜਦੋਂ ਉਹਨਾਂ ਦੇ ਹੱਥੋਂ ਕਹਿੰਦੇ ਗੋਲੇ ਛਕੇ ਆ ਸਾਥੀਆਂ ਦਾ ਬਹੁਤ ਵੱਡਾ ਪਿਆਰ ਆਇਆ ਇਹ ਸਰਕਾਰ ਨੇ ਦੇਖੀ ਕੀਤੀ ਹੈ ਤੇ ਬਾਰੇ ਪੰਜਾਬ ਦੇ ਵਿੱਚ ਅਸੀਂ ਆਰਥਿਕ ਗੁਜ਼ਾਰੇ ਕੀਤੇ ਨੇ ਗੁਰਦਾਸ ਸਾਹਿਬ ਦੂਜੇ ਪਾਸੇ ਇੱਕ ਸੌਣ ਹੋਜੀ ਗੱਲ ਦੂਜੇ ਪਾਸੇ ਰਵੱਈਆ ਉਧਰ ਲਾਤੀ ਜਾ ਰਿਹਾ ਛੁੱਕ ਕਰਨ ਮਰਿਆ ਅਸੀਂ ਸਾਰੇ ਦੇ ਸਾਰੇ ਉਥੇ ਗਏ ਅਸੀਂ ਸਤਕਕਾਰ ਦੇ ਆਕੇ ਅਸੀਂ ਫੁੱਲਾ ਦੇ ਗਏ ਅਸੀਂ ਭੋਗ ਦੇ ਲੰਗਰ ਲਾਏ ਆਪਦਾ ਕੱਠ ਲੈ ਕੇ ਗਏ ਪਰ ਜਦੋਂ ਅਸੀਂ ਸਟੇਜ ਤੇ ਕੇ ਸਾਥੀਆਂ ਨੂੰ ਉੱਥੇ ਦੇ ਮੂਸਾ ਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਡੈਮ ਨਹੀਂ ਦਿੱਤਾ ਗਿਆ ਰਵੱਈਆ ਉਧਰੋਂ ਆ ਰਿਹਾ ਤੇ ਦੋਸ਼ੀ ਸਾਨੂੰ ਉੱਤਰ ਆ ਜਾ ਗੁਰਦਾਸ ਸਾਹਿਬ ਗੁਰਦਾਸ ਸਾਹਿਬ